ਸੋ ਹਾਥੀ ਦੀ ਸੁੰਡ ਵਾਂਗੂ ਉੱਤੇ ਚੱਕ ਦਿੱਤੀ ਹੈ ਇਸ ਵਕਤ। ਆਹ ਦੇਖ ਲਓ, ਜਿਵੇਂ ਹਾਥੀ ਦੀ ਸੁੰਡ ਹੁੰਦੀ ਆ, ਕਿਉਂਕਿ ਫੌਜਾਂ ਕੋਲ ਵੀ ਹਾਥੀ ਹੁੰਦੇ ਸੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਵੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਫੌਜ ਦੇ ਵਿੱਚ ਵੀ ਪ੍ਰਸਾਦੀ ਹਾਥੀ, ਉਵੇਂ ਹੀ ਸੁੰਡ ਉੱਤੇ ਨੂੰ ਚੱਕਤੀ, ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਹਵਾਵਾਂ ਦੇ ਵਿੱਚ ਗੂੰਜ ਰਹੇ ਨੇ।
बड़ा हथियार है, पीसफुल तरीके से जो आप चल रहे हो, सबसे बड़ा हथियार आपका शांतिपूर्ण ढंग से मार्च है, तो ये आपको रोक नहीं पाएंगे दिल्ली आने से। अगर किसी वजह से इन्होंने रोकने की कोशिश की तो हम आपके आदेश का इंतजार कर रहे हैं। दिल्ली के अंदर किसानों का आंदोलन, किसानों की आवाज।
ਪੋਕਲੇਨ ਮਸ਼ੀਨ ਇਸ ਵਕਤ ਤੁਸੀਂ ਵੇਖ ਰਹੇ ਹੋ, ਕਿਸਾਨ ਵਧਦੇ ਜਾ ਰਹੇ ਆ ਬੈਰੀਕੇਡਾਂ ਵੱਲ ਨੂੰ। ਸੋ ਕਿਸਾਨਾਂ ਦੀ ਤਿਆਰੀ ਤੁਸੀਂ ਇਸ ਵਕਤ ਵੇਖ ਰਹੇ ਹੋ। ਕਿਸਾਨ ਪੂਰੀ ਤਿਆਰੀ ਇਸ ਵਕਤ, ਜਿਵੇਂ ਜੰਗ ਲੜਨਾ ਹੁੰਦਾ, ਉਸ ਤਰੀਕੇ ਦੀ ਤਿਆਰੀ ਕਰਕੇ ਆਏ ਆ।
ਮੋਦੀ ਨੂੰ ਬੰਦਾ ਬਣਾਉਂਗੇ ਹੁਣ ਅਸੀਂ।
ਹਾਂ।
ਸਾਰਾ ਕੁਝ ਕੰਪਲੀਟ ਕਰ ਦਿਆ, ਹੋਰ ਆ ਰਹੀਆਂ ਮਸ਼ੀਨਾਂ। ਹੋਰ ਦੁਨੀਆ ਵੀ ਆ ਰਹੀਆਂ ਨੇ।
ਠੀਕ ਹੈ, ਸੋ ਬਾਈ ਕਹਿੰਦੇ ਹੋਰ ਮਸ਼ੀਨਾਂ ਆ ਰਹੀਆਂ ਔਰ ਜੈਕਾਰੇ ਹਵਾਵਾਂ ਦੇ ਵਿੱਚ ਗੂੰਜ ਰਹੇ ਨੇ ਇਸ ਵਕਤ। ਸੋ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ। ਸੋ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਪੂਰੀ ਤਿਆਰੀ ਕਰਕੇ ਆਏ ਹੋਏ ਨੇ ਔਰ ਬਜ਼ੁਰਗ ਵੀ ਨਾਲ ਨੇ। ਚੜ੍ਹਦੀ ਕਲਾ ਬਾਪੂ ਜੀ?
ਬਿਲਕੁਲ ਚੜ੍ਹਦੀ ਕਲਾ।
ਦੇਖ ਰਹੇ ਅਸੀਂ ਪੋਕਲੈਨ ਮਸ਼ੀਨਾਂ ਵੀ ਲੈ ਕੇ ਆ ਗਏ ਨੇ।
ਬਾਈ ਜੀ, ਕੱਲ੍ਹ ਨੂੰ 11 ਵਜੇ ਤੋਂ ਬਾਅਦ ਦਿੱਲੀ ਜਾਵਾਂਗੇ ਹੀ ਜਾਵਾਂਗੇ।
ਤਿਆਰੀ ਕੱਲ੍ਹ ਦੀ 11 ਵਜੇ ਦੀ ਫੁੱਲ ਤਿਆਰੀ ਹੈ। ਸਭ ਕਿਸਾਨ ਆ ਗਏ ਨੇ, ਨੌਜਵਾਨ ਏਕਤਾ, ਸਭ ਇਕੱਠੇ ਆ। ਕੱਲ੍ਹ ਦਿੱਲੀ ਕੂਚ ਪੱਕਾ, 101% ਕੱਲ੍ਹ ਦਿੱਲੀ।
ਤਸਵੀਰਾਂ ਤੁਸੀਂ ਵੇਖ ਰਹੇ ਹੋ, ਨੌਜਵਾਨ ਵੀ ਨਾਲ ਨੇ, ਜੋ ਅਸੀਂ ਅਕਸਰ ਵੇਖਦੇ ਹਾਂ ਵੀ ਧਰਨਿਆਂ ਦੇ ਉੱਤੇ ਬਾਈ ਵੀ ਨਾਲ ਹੈ। ਬਾਈ ਨੇ ਟਰੈਕਟਰ ਭਜਾਇਆ ਸੀ ਪਿਛਲੀ ਵਾਰ, ਉਹ ਵੀ ਨਾਲ ਨੇ।
ਅਸੀਂ ਤਾਂ ਸ਼ਾਂਤੀਪੂਰਨ ਜਾਣਾ ਚਾਹੁੰਦੇ ਹਾਂ, ਪਰ ਸਰਕਾਰ ਮਜਬੂਰ ਕਰ ਰਹੀ ਹੈ ਸਾਨੂੰ ਆਹ ਸਭ ਕਰਨ ਲਈ। ਵੀ ਅੱਜ ਸਰਕਾਰ ਖੁਦ ਬੈਰੀਕੇਡ ਹਟਾ ਦਿੰਦੀ ਹੈ ਤੇ ਸਾਨੂੰ ਲੋੜ ਹੀ ਨਹੀਂ ਹੈ ਆਹ ਸਭ ਕਰਨ ਦੀ। ਅਸੀਂ ਸ਼ਾਂਤੀਪੂਰਨ ਤਰੀਕੇ ਨਾਲ ਜਾ ਸਕਦੇ ਹਾਂ। ਜੇ ਸਰਕਾਰ ਆਹ ਬੈਰੀਕੇਡ ਹਟਾ ਦੇ ਤਾਂ ਸਾਨੂੰ ਮਜਬੂਰੀ ਨਾਲ ਆਹ ਸਭ ਕੁਝ ਕਰਨਾ ਪੈ ਰਿਹਾ ਹੈ।
ਕਹਿੰਦੇ ਇਦਾਂ ਦੀਆਂ ਮਸ਼ੀਨਾਂ ਹੋਰ ਵੀ ਆ ਰਹੀਆਂ ਨੇ।
ਹਾਂਜੀ, ਹਾਂਜੀ, ਹੋਰ ਵੀ ਆ, ਪਿੱਛੇ ਆ ਰਹੀਆਂ ਆ ਮਸ਼ੀਨਾਂ ਦਾ ਸ਼ੁਰੂ। ਆਹ ਤਾਂ ਟ੍ਰੇਲਰ ਆ, ਫਿਲਮ ਤਾਂ ਅਜੇ ਬਾਕੀ ਆ, ਕੱਲ੍ਹ ਦਿਖੂਗੀ ਫਿਲਮ ਤਾਂ, ਅਸਲੀ ਫਿਲਮ ਤਾਂ ਕੱਲ੍ਹ ਦਿਖੂਗੀ ਆ। ਆਹ ਤਾਂ ਟ੍ਰੇਲਰ ਆ।
ਕੀ ਲੱਗਦਾ ਵੀ ਜਿਹੜੀ ਸੈਂਟਰ ਹੈ, ਕੀ ਕੋਈ ਮੀਟਿੰਗ ਕਰ ਸਕਦੀ ਹੈ ਹਾਲੇ ਵੀ ਕੱਲ੍ਹ ਤੋਂ ਪਹਿਲਾਂ?
ਹਾਂ, ਜੇ ਕਰੂਗੀ, ਸਾਡੇ ਲੀਡਰ ਜਾਣਗੇ, ਅਸੀਂ ਇੱਥੇ ਵੇਟ ਕਰਾਂਗੇ। ਲੀਡਰਾਂ ਦੇ ਹੁਕਮ ਨਾਲ ਅਸੀਂ ਬੈਰੀਕੇਡ ਤੋੜਾਂਗੇ। ਜੇ ਲੀਡਰ ਕਹਿਣਗੇ ਬੈਰੀਕੇਡ ਤੋੜਨਾ ਤਾਂ ਤੋੜਾਂਗੇ, ਜੇ ਲੀਡਰ ਕਹਿਣਗੇ ਵੀ ਇੱਥੇ ਰੁਕ ਜਾਓ ਤਾਂ ਅਸੀਂ ਇੱਥੇ ਰੁਕ ਜਾਵਾਂਗੇ।
ਹਰਿਆਣਾ ਪੁਲਿਸ ਦੀ ਬਹੁਤ ਜ਼ਿਆਦਾ ਤਿਆਰੀ ਹੈ, ਸੈਂਟਰ ਦੀਆਂ ਫੋਰਸਾਂ ਵੀ ਲੱਗੀਆਂ ਹੋਈਆਂ, ਕੀ ਲੱਗਦਾ ਹੈ?
ਸਾਡੀ ਵੀ ਦੇਖ ਲਓ ਤਿਆਰੀ ਕਿੰਨੀ ਹੈ ਫਿਰ। ਪੁਲਿਸ ਤੋਂ ਜ਼ਿਆਦਾ ਤੇ ਕਿਸਾਨ ਇੱਥੇ ਆ। ਜੇ ਸਾਨੂੰ ਲੋੜ ਨਹੀਂ ਹੈਗੀ ਮਸ਼ੀਨਾਂ ਵੀ ਵੇਚਣ ਦੀ, ਜੇ ਕੱਲਾ ਕੱਲਾ ਕਿਸਾਨ ਵੀ ਬੈਰੀਕੇਡ ਟੱਪ ਕੇ ਜਾਊਗਾ ਤਾਂ ਵੀ ਪੁਲਿਸ ਨੂੰ ਪਿੱਛੇ ਕਰ ਦੇਣਾ ਸੀ 100 ਕਦਮ ਜੀ। ਜਿੱਦਾਂ ਸਰਕਾਰ ਤਿਆਰੀ ਕਰ ਰਹੀ ਹੈ, ਉੱਦਾਂ ਅਸੀਂ ਤਿਆਰੀ ਕਰ ਰਹੇ ਹਾਂ। ਜਿੱਦਾਂ ਸਰਕਾਰ ਦੀ 100% ਤਿਆਰੀ ਹੈ ਤਾਂ ਸਾਡੀ 101% ਤਿਆਰੀ ਹੈ, ਫੁੱਲ ਬਟਾ ਫੁੱਲ।
ਔਰ ਜਿਹੜਾ ਕੈਬਿਨ ਤੁਸੀਂ ਵੇਖ ਰਹੇ ਹੋ, ਇਹ ਬਖਤਰਬੰਦ ਕੈਬਿਨ ਤਿਆਰ ਕੀਤਾ ਗਿਆ ਹੈ। ਸੋ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ
अधिकारी को कोई गैर का आदेश देते हैं तो वो मानने के लिए बाध्य नहीं है। अगर मानेगा तो अपराध करेगा, उसको कानून सजा देगा। ये भी बात मैं बताने आया हूँ उन लोगों को।
ਦੇਖੀਏ, ਦੇਖੀਏ, ਦੇਖੀਏ।
और हम लोग
ਸੋ ਜੈਕਾਰੇ ਛੱਡੇ ਜਾ ਰਹੇ ਆ।
नहीं, ये कानूनी जो हमारी जिम्मेदारी है आपके प्रति निभाने।
ਬਾਪੂ ਜੀ।
यहाँ पे आया हूँ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡੇ ਜਾ ਰਹੇ ਨੇ। ਔਰ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ ਕਿਸ ਤਰੀਕੇ ਦੀਆਂ ਮਸ਼ੀਨਾਂ ਤਿਆਰ ਕਰਕੇ ਲੈ ਕੇ ਆਏ ਨੇ ਕਿਸਾਨ। ਸ਼ਾਂਤੀ ਹੈ ਇਹ। ਸੋ ਬਾਈ ਕਹਿੰਦੇ ਕਿ ਸ਼ਾਂਤੀ ਹੈ ਇਹਦਾ ਨਾਮ, ਬਾਈ ਸ਼ਾਂਤੀ ਆ ਗਈ ਹੈ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ ਕਿਸ ਤਰੀਕੇ ਦਾ ਮਾਹੌਲ ਹੈ। ਚਾਰੋਂ ਪਾਸੇ ਇਸ ਵਕਤ ਚੜ੍ਹਦੀ ਕਲਾ ਦਾ ਮਾਹੌਲ ਹੋਇਆ ਪਿਆ ਹੈ। ਹਾਲਾਂਕਿ ਨੌਜਵਾਨ ਇਹ ਵੀ ਕਹਿ ਰਹੇ ਆ ਕਿ ਮੀਟਿੰਗ ਤੋਂ ਨਹੀਂ ਭੱਜਦੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਨਿਸ਼ਾਨ ਸਾਹਿਬ ਹੱਥਾਂ ਦੇ ਵਿੱਚ ਲੈ ਕੇ ਪਹੁੰਚੇ ਹੋਏ ਨੇ ਕਿਸਾਨ। ਔਰ ਵੱਧਦੇ ਜਾ ਰਹੇ ਆ ਸ਼ੰਭੂ ਬਾਰਡਰ ਵੱਲ ਨੂੰ।
हमारे ये हिमाकत गलती की थी कि आप लोगों के खिलाफ एक चीफ जस्टिस को चिट्ठी लिखी।
ਸੋ ਕਿਸਾਨ ਵੀ ਆਪਣੀ ਤਿਆਰੀ ਦੇ ਨਾਲ ਕਿਸ ਤਰੀਕੇ ਨਾਲ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਵੇਖ ਰਹੇ ਹੋ।
उन्होंने उनके खिलाफ चिट्ठी लिखी और ये कहा कि
ਜਿਵੇਂ ਕਹਿੰਦੇ ਵੀ ਹੁੰਦੇ ਆ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਹੜਾ ਖਾਲਸਾ ਸਾਜਿਆ ਹੈ, ਉਹ ਇੱਕ ਫੌਜ ਹੀ ਸਾਜੀ ਹੈ।
देश के अन्नदाता चिट्ठी लिखने की और ऐसी सजा हम हर एक व्यक्ति को दिलवाएंगे जो किसानों के खिलाफ एक शब्द भी बोले।
ਸੋ ਤਸਵੀਰਾਂ ਦੇਖੋ, ਮੂੰਹ ਕਰਤਾ ਫੋਰਸਿਸ ਵੱਲ ਨੂੰ, ਨਿਸ਼ਾਨ ਸਾਹਿਬ ਉੱਤੇ ਲੱਗਿਆ ਹੋਇਆ ਹਵਾਵਾਂ ਦੇ ਵਿੱਚ ਝੂਲ ਰਿਹਾ ਹੈ। ਸੋ ਮੂੰਹ ਕਰਤਾ ਹੁਣ ਹਰਿਆਣੇ ਵੱਲ ਨੂੰ।
दिल्ली में है, दिल्ली में बहुत सारे आंदोलन चल रहे हैं ना कि न्यूरमबर्ग ट्रायल्स का जो कॉन्सेप्ट है, मैं ये हरियाणा पुलिस के जो पुलिस अधिकारी हैं उनकी जानकारी के लिए बता रहा हूं। न्यूरमबर्ग ट्रायल्स का कॉन्सेप्ट अच्छी तरीके से समझ लेना। अगर सुपीरियर उच्च
ਬਾਈ ਜੀ, ਹਾਥੀ ਦੀ ਸੁੰਡ ਵਾਂਗੂ ਚੱਕ ਕੇ ਦਿਖਾਤੀ ਇੱਕ ਵਾਰੀ ਸੁੰਡ।
ਦਿਖਾਤੀ, ਮਾਰਤੀ ਬੜਕ, ਲੈ ਵੀ ਆ ਜਾਓ, ਆ ਗਏ ਅਸੀਂ, ਜੋ ਬਣੇ ਸੋ ਝੜੇ।
ਔਰ ਜੇ ਦੂਸਰੀ ਤਰਫ ਦੀ ਗੱਲ ਕਰੀਏ, ਲੱਖਾਂ ਦੀ ਤਾਦਾਦ ਦੇ ਵਿੱਚ ਇਸ ਵਕਤ ਸੰਗਤ ਪਹੁੰਚੀ ਹੋਈ ਹੈ। ਸੋ ਪੂਰੀ ਤਿਆਰੀ ਹੈ ਬਾਈ, ਤਿਆਰੀ ਪੂਰੀ? ਸੋ ਬਾਈ ਪੂਰੀ ਤਿਆਰੀ ਹੈ ਕਹਿੰਦੇ। ਤਸਵੀਰਾਂ ਇਸ ਵਕਤ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦਾ ਮਾਹੌਲ ਹੈ। ਬਾਈ ਜੀ, ਕੀ ਲੱਗਦਾ ਜੀ ਕਿ ਕੱਲ੍ਹ ਦਿੱਲੀ ਵੱਲ ਨੂੰ ਜਿਹੜੇ ਬੈਰੀਕੇਡ ਪੱਟੇ ਜਾਣਗੇ ਫਿਰ? ਜਿੱਤੋਗੇ? ਪੂਰੀ ਤਿਆਰੀ ਹੈ।
ਦੇਖੋ ਇਤਨਾ ਉਤਸ਼ਾਹ।
ਨੌਜਵਾਨ ਦੇਖੋ ਕਿੱਥੋਂ ਕਿੱਥੋਂ ਚੱਲ ਚੱਲ ਕੇ ਆਏ ਹੋਏ ਨੇ ਔਰ ਵਧਦੇ ਜਾ ਰਹੇ ਆ। ਨਿਸ਼ਾਨ ਸਾਹਿਬ ਹਵਾਵਾਂ ਦੇ ਵਿੱਚ ਇਸ ਵਕਤ ਝੂਲ ਰਹੇ ਨੇ। ਬਾਈ ਤਿਆਰੀ ਹੈ? ਬਾਈ ਕਹਿੰਦੇ ਚੱਕ ਦੇਣਗੇ। ਤਿਆਰੀ ਹੈ ਬਾਈ? ਸੋ ਇਸ ਵਕਤ ਮਸ਼ੀਨ ਜਿਹੜੀ ਆ ਉਹ ਥੱਲੇ ਉਤਾਰਨ ਲੱਗੇ ਆ।
पीसफुल नागरिकों कोई अपराध
ਤਾਂ ਤੁਸੀਂ ਇਸ ਵਕਤ ਤਸਵੀਰ ਵੇਖ ਰਹੇ ਹੋ, ਜੋ ਖਾਸ ਮਸ਼ੀਨ ਬਖਤਰਬੰਦ ਤਿਆਰ ਕਰਕੇ ਲੈ ਕੇ ਆਏ ਨੇ ਕਿਸਾਨ। ਤਸਵੀਰਾਂ ਤੁਹਾਨੂੰ ਇਸ ਵਕਤ ਵਿਖਾ ਦਈਏ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਮਸ਼ੀਨ ਹੈ, ਇਹ ਤਿਆਰ ਕੀਤੀ ਗਈ ਹੈ।
तो ऐसे लोगों को अगर कोई रोकता है तो वो अपराध है। आर्टिकल 19 है भारत के संविधान में, जो आप लोगों को इसकी हक नहीं देता, आपकी जिम्मेदारी लगाता है कि आप देश की रक्षा में और देश की जनता की लड़ाई लड़ो। मैं आपकी इस लड़ाई को आपकी लड़ाई मान ही नहीं रहा हूं। आप देश की जनता की लड़ाई लड़ रहे हो, ये आपकी जिम्मेदारी भारत के संविधान ने लगाई है। आपकी 51A जो आर्टिकल है।
ਸੋ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿਹੜੀ ਮਸ਼ੀਨ ਲੈ ਕੇ ਆਏ ਨੇ ਕਿਸਾਨ ਔਰ ਜਿਹੜਾ ਕੈਬਿਨ ਤੁਸੀਂ ਵੇਖ ਰਹੇ ਹੋ, ਇਹ ਬਖਤਰਬੰਦ ਕੈਬਿਨ ਤਿਆਰ ਕੀਤਾ ਗਿਆ।
पहले चीज है, अब ये एक्सपायर्ड।
ਉੱਤੇ ਲਾਈਟਸ ਵੀ ਲੱਗੀਆਂ ਹੋਈਆਂ ਨੇ ਔਰ ਕਾਫੀ ਹੈਵੀ ਜਿਹੜੀ ਸ਼ੀਟ ਹੈ, ਉਹਦੇ ਨਾਲ ਇਹ ਬਖਤਰਬੰਦ ਕੈਬਿਨ ਤਿਆਰ ਕੀਤਾ ਗਿਆ। ਦਰਵਾਜ਼ਾ ਬਣਿਆ ਹੋਇਆ ਔਰ ਖਿੜਕੀਆਂ ਬਣੀਆਂ ਹੋਈਆਂ ਨੇ ਔਰ ਪੂਰਾ ਇੱਕ ਤਰੀਕੇ ਦੇ ਨਾਲ ਕੰਬੈਟ ਕਰਨ ਦੇ ਲਈ, ਤਾਂ ਕਿ ਮੁਕਾਬਲਾ ਕੀਤਾ ਜਾ ਸਕੇ, ਕਿਉਂਕਿ ਹਾਲਾਤ ਪਹਿਲੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਕਿ ਕਾਫੀ ਗੰਭੀਰ ਹਾਲਾਤ ਬਣ ਜਾਂਦੇ ਆ। ਸੋ ਪਹਿਲਾਂ ਕਿਸਾਨ ਟਰੈਕਟਰ ਲੈ ਕੇ ਆਏ ਸਨ, ਲੇਕਿਨ ਟਰੈਕਟਰ ਕਾਮਯਾਬ ਨਹੀਂ ਹੋਏ, ਤਾਂ ਅੱਜ ਇਹ ਜਿਹੜੀ ਮਸ਼ੀਨ ਹੈ ਪੂਰਾ ਬਖਤਰਬੰਦ ਤਿਆਰ ਕਰਕੇ, ਖਾਸ ਤੌਰ ਦੇ ਉੱਤੇ ਤੁਸੀਂ ਵੇਖੋ ਜਿਹੜੀ ਇਹਦੀ ਬਣਾਵਟ ਹੈ, ਇੱਥੇ ਸਕਰੂਜ਼ ਲੱਗੇ ਹੋਏ ਨੇ।
हिसाब किताब नहीं होगा।
ਔਰ ਪੂਰਾ ਕਬਜ਼ੇ ਲਾ ਕੇ, ਔਰ ਕਬਜ਼ੇ ਵੀ ਕਾਫੀ ਹੈਵੀ ਲੱਗੇ ਹੋਏ ਨੇ।
ये अपराध है और क्योंकि ये एक्सप्लोसिव इस्तेमाल कर रहे हैं इसलिए ये आतंकवादी घटना।
ਔਰ ਸੋ ਜਿਹੜਾ ਚਾਲਕ ਹੋਵੇਗਾ, ਜਿਹੜਾ ਡਰਾਈਵਰ ਹੋਵੇਗਾ,
सरकार ने कराई है, कराई है, अमित शाह जी ने आपके खिलाफ कराई है।
ਸਾਹਮਣੇ ਤੋਂ ਇਸ ਦੇ ਉੱਤੇ ਨਜ਼ਰ ਰੱਖੇਗਾ।
तीसरी बात, ये आतंकवादी घटना क्यों है? क्योंकि हरियाणा पुलिस का अधिकार बॉर्डर के उस पार है। जो भी कार्रवाई बॉर्डर के इस पार हुई है, वो भी अपराध है, आतंकवादी घटना है।
ਇਹ ਜਿਹੜਾ ਕੈਬਿਨ ਤਿਆਰ ਕੀਤਾ ਗਿਆ,
पंजाब की सरकार को एफआईआर खट्टर साहब के खिलाफ, उनके डीजीपी के खिलाफ और पुलिस के उच्च अधिकारियों के खिलाफ करनी चाहिए थी, क्योंकि ये अपराध पंजाब की धरती
ਵਿੱਚ ਬੈਠ ਕੇ ਉਹ ਇਹਨੂੰ ਡਰਾਈਵ ਕਰੇਗਾ। ਤਾਂ ਨਿਸ਼ਾਨ ਸਾਹਿਬ ਇਸ ਵਕਤ ਬੰਨ੍ਹ ਦਿੱਤਾ ਗਿਆ।
पहला काम आपको ये करना चाहिए, एक मजबूत, हम लोग भी आप लोगों के साथ हैं, जो आपकी लीगल टीम है, अगर आप चाहें तो उसमें हम भी मदद कर सकते हैं आपकी, हम आए भी इसलिए देश के।
ਸੋ ਨਿਸ਼ਾਨ ਸਾਹਿਬ ਇਸ ਵਕਤ ਬੰਨ੍ਹਿਆ ਜਾ ਰਿਹਾ।
एफआईआर दर्ज कराओ के खिलाफ।
ਸੋ ਮਸ਼ੀਨ ਦੇ ਉੱਤੇ ਇਸ ਵਕਤ ਨਿਸ਼ਾਨ ਸਾਹਿਬ
यहाँ के मंत्री जो होम मिनिस्टर है उनके खिलाफ और पुलिस के उच्च अधिकारी जिन्होंने ऑर्डर दिया था उनके खिलाफ।
ਔਰ ਅੱਗੇ ਦੀਆਂ ਤੁਸੀਂ ਤਸਵੀਰਾਂ ਇਸ ਵਕਤ ਵੇਖ ਰਹੇ ਹੋ ਸਾਹਮਣੇ ਸ਼ੰਭੂ ਬਾਰਡਰ ਦੇ ਉੱਤੇ। ਪੁਲਿਸ ਪ੍ਰਸ਼ਾਸਨ ਨੇ ਅੱਜ ਟੈਂਟ ਲਾਏ ਹੋਏ ਨੇ।
तीसरी बात, तीसरी बात।
ਸੋ ਕਿਸ ਤਰੀਕੇ ਦਾ ਮਾਹੌਲ ਹੈ, ਦੂਸਰੇ ਪਾਸੇ ਵੀ ਤੁਸੀਂ ਵੇਖ ਰਹੇ ਹੋ ਪ੍ਰਸ਼ਾਸਨ, ਜਿਹੜੀ ਫੋਰਸਿਸ ਨੇ ਉਹ ਖੜੀਆਂ ਨੇ।
माध्यम से या लालच के माध्यम से अपने जूनियर अधिकारियों
ਸੋ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਦੀਆਂ, ਔਰ ਲੰਗਰ ਵੀ ਅਟੁੱਟ ਵਰਤ ਰਹੇ ਆ, ਨਾਲ ਦੀ ਨਾਲ ਬੱਚੇ ਵੀ ਆਏ ਹੋਏ, ਨਿੱਕੇ ਨਿੱਕੇ ਬੱਚੇ। ਬੇਟਾ, ਚੜ੍ਹਦੀ ਕਲਾ ਚੋਂ?
ਹਾਂਜੀ, ਹਾਂਜੀ।
ਚੜ੍ਹਦੀ ਕਲਾ ਚੋਂ। ਮੈਂ ਕਿਹਾ, ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ।
ਹਾਂ, ਵੈਸੇ ਤਾਂ ਦੇਖੋ, ਇਹਦੀ ਸਮਾਈਲ ਹੀ ਦੱਸ ਰਹੀ ਹੈ ਵੀ ਵਧੀਆ ਲੱਗਿਆ। ਨਿੱਕੇ ਨਿੱਕੇ ਬੱਚੇ ਆਏ ਹੋਏ। ਨਾਂ ਕੀ ਬੇਟਾ ਤੁਹਾਡਾ? ਨਾਂ ਕੀ ਹੈ? ਜੈ ਤੇਗ ਸਿੰਘ, ਕਿਆ ਬਾਤ ਹੈ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਇਹਨਾਂ ਹੀ ਰਸਤਿਆਂ ਤੋਂ ਹੋ ਕੇ ਗੁਜ਼ਰੇ ਸਨ ਔਰ ਭਾਈ ਜੈਤਾ ਜੀ ਜਦੋਂ ਸੀਸ ਲੈ ਕੇ ਆਏ, ਇਸੇ ਹੀ ਰਸਤੇ ਤੋਂ ਲੈ ਕੇ ਆਏ ਸਨ ਤੇ ਉਹਨਾਂ ਹੀ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਨਿੱਕੇ ਨਿੱਕੇ ਬੱਚੇ ਵੀ ਪਹੁੰਚੇ ਹੋਏ ਆ। ਦੇਖੋ ਇੱਥੇ ਆਪਣੇ ਮੰਮੀ ਪਾਪਾ ਦੇ ਨਾਲ। ਖਾਸ ਤੌਰ ਦੇ ਉੱਤੇ ਬੱਚਿਆਂ ਨੂੰ ਲੈ ਕੇ ਆਏ ਹੋ ਜੀ?
ਹਾਂਜੀ, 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 ਦਿਖਾਉਣ ਵਾਸਤੇ।
ਦਿਖਾਉਣ ਵਾਸਤੇ ਬੱਚਿਆਂ ਨੂੰ ਵੀ ਲੈ ਕੇ ਆਏ ਨੇ।